ਬਹੁਤ ਵਧੀਆ ਜੀ, ਧੁੱਪ ਨਿਕਲੀ ਆ। ਬਹੁਤ ਲੋਕਾਂ ਨੂੰ ਨਾ ਕੰਮਾਂ ਕਾਰਾਂ 'ਚ ਵੀ ਆਉਣ 'ਚ ਦਿੱਕਤ ਹੁੰਦੀ ਸੀ।
ਧੁੱਪ ਨਿਕਲੀ ਹੈ, ਬਹੁਤ ਟਾਈਮ ਬਾਅਦ ਨਿਕਲੀ ਹੈ। ਪਹਿਲਾਂ ਠੰਡ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ। ਸਵੇਰੇ ਕੰਮ ਤੇ ਆਉਣਾ, ਦੂਰੋਂ ਆਉਂਦੇ ਸੀਗੇ, ਬੜੀ ਤੰਗੀ ਹੁੰਦੀ ਸੀ। ਸਵੇਰੇ ਬਾਈਕ ਦੇ ਉੱਪਰ ਆਉਣਾ ਮਿਡਲ ਕਲਾਸ ਬੰਦੇ ਵਾਸਤੇ ਤਾਂ ਬੜਾ ਔਖਾ ਹੁੰਦਾ।
ਕੰਮ ਹੁੰਦਾ ਨਹੀਂ ਸੀ। ਸਵੇਰੇ ਘਰੋਂ ਆਉਣਾ ਤਾਂ ਦਿੱਕਤ ਆਣੀ, ਸ਼ਾਮ ਨੂੰ ਜਾਣਾ ਤਾਂ ਦਿੱਕਤ ਆਣੀ, ਡਿਊਟੀ 'ਤੇ ਆਉਂਦੇ ਦਿੱਕਤ ਆਉਂਦੀ ਸੀ। ਤੇ ਅੱਜ ਧੁੱਪ ਨਿਕਲੀ ਹੈ ਤੇ ਅੱਜ ਕੁਛ ਰਾਹਤ ਮਿਲੀ ਹੈ ਸਾਨੂੰ।
आज बहुत ही अच्छा लग रहा है, बहुत अच्छा मौसम है, धूप निकली हुई है और रोज़ सुबह जो धुंध पड़ती थी उससे बाहर आने जाने में बहुत दिक्कत होती थी।
ਸੂਰਜ ਦੇ ਦਰਸ਼ਨ ਹੋਏ ਤਾਂ ਸਭ ਬਾਗੋ-ਬਾਗ ਹੋ ਗਏ। ਲੰਬੇ ਵਕਤ ਬਾਅਦ ਧੁੱਪ ਜੋ ਨਿਕਲੀ ਹੈ। Punjab, ਚੰਡੀਗੜ੍ਹ ਅਤੇ ਹਰਿਆਣਾ ਦੇ ਲੋਕਾਂ ਨੇ ਅੱਜ ਰਾਹਤ ਦੀ ਸਾਹ ਲਈ ਹੈ ਕਿਉਂਕਿ ਧੁੱਪ ਸੇਕਣ ਦਾ ਚੰਗਾ ਮੌਕਾ ਮਿਲ ਗਿਆ ਹੈ। ਸਵੇਰੇ ਤਾਂ ਧੁੰਦ ਸੀ ਪਰ ਬਾਅਦ ਦੇ ਵਿੱਚ ਚੰਗੀ ਧੁੱਪ ਖਿੜ ਗਈ।
ਵਧੀਆ ਲੱਗ ਰਿਹਾ, ਧੁੱਪ ਨਿਕਲੀ ਹੈ, ਬਹੁਤ ਟਾਈਮ ਬਾਅਦ ਨਿਕਲੀ ਹੈ। ਪਹਿਲਾਂ ਠੰਡ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ। ਸਵੇਰੇ ਕੰਮ ਤੇ ਆਉਣਾ, ਦੂਰੋਂ ਆਉਂਦੇ ਸੀਗੇ, ਬੜੀ ਤੰਗੀ ਹੁੰਦੀ ਸੀ। ਸਵੇਰੇ ਬਾਈਕ ਦੇ ਉੱਪਰ ਆਉਣਾ ਮਿਡਲ ਕਲਾਸ ਬੰਦੇ ਵਾਸਤੇ ਤਾਂ ਬੜਾ ਔਖਾ ਹੁੰਦਾ। ਧੁੰਦ ਦੇ ਵਿੱਚ ਇੱਕ ਤਾਂ ਦਿਖਣਾ ਨਹੀਂ ਹੈ। ਜੇ ਕਿਤੇ ਜਾਣਾ, ਕਿਤੇ ਪ੍ਰੋਗਰਾਮ ਬਣਾਇਆ ਘਰਦਿਆਂ ਦੇ ਨਾਲ ਤੇ ਪਲਾਨ ਕੈਂਸਲ ਹੋ ਜਾਂਦਾ ਸੀ ਕਿਉਂਕਿ Fog ਬਹੁਤ ਜ਼ਿਆਦਾ ਹੁੰਦੀ ਸੀਗੀ। ਕਿਤੇ ਜਾਣਾ ਆਉਣਾ ਬਹੁਤ ਮੁਸ਼ਕਿਲ ਹੈ, ਬੱਚਿਆਂ ਵਾਸਤੇ ਵੀ ਮੁਸ਼ਕਿਲ ਹੈ। ਬੱਚਿਆਂ ਦੇ ਸਕੂਲ ਬੰਦ ਸੀਗੇ। ਚਲੋ ਪਰਮਾਤਮਾ ਦੀ ਮਿਹਰ ਹੈ ਕਿ ਚਲੋ ਧੁੱਪ ਨਿਕਲ ਗਈ ਆ, ਹੁਣ ਉਹਨਾਂ ਦੇ ਬੱਚਿਆਂ ਦੇ ਵੀ ਸਕੂਲ ਖੁੱਲ੍ਹ ਗਏ ਕਿ ਪੜ੍ਹਾਈ ਦੇ ਵਿੱਚ ਵੀ ਦਿੱਕਤ ਆਉਂਦੀ ਆ।
ਬਹੁਤ ਵਧੀਆ ਜੀ, ਧੁੱਪ ਨਿਕਲੀ ਆ। ਬਹੁਤ ਲੋਕਾਂ ਨੂੰ ਨਾ ਕੰਮਾਂ ਕਾਰਾਂ 'ਚ ਵੀ ਆਉਣ 'ਚ ਦਿੱਕਤ ਹੁੰਦੀ ਸੀ। ਮੈਂ ਵੀ ਰਾਜਪੁਰੇ ਆਉਂਦਾ ਜੀ ਚੰਡੀਗੜ੍ਹ, ਮੈਨੂੰ ਅਪ ਡਾਊਨ ਅੱਸੀ ਕਿਲੋਮੀਟਰ ਪੈਂਦਾ ਆ। ਧੁੰਦਾਂ 'ਚ ਵੀ ਬਹੁਤ ਸਾਨੂੰ ਪਰੇਸ਼ਾਨੀ ਹੁੰਦੀ ਸੀ ਅਤੇ ਹੁਣ ਮਤਲਬ ਵਧੀਆ ਚਲੋ ਮੌਸਮ ਖੁੱਲ੍ਹਿਆ ਆ, ਸਾਰਿਆਂ ਲਈ ਇਹ ਵਧੀਆ ਗੱਲ ਆ, ਬਜ਼ੁਰਗਾਂ ਲਈ ਵੀ ਵਧੀਆ ਗੱਲ ਆ। ਅਤੇ ਬਾਕੀ ਹੁਣ ਮੌਸਮ 'ਤੇ ਅੱਗੇ ਡਿਪੈਂਡ ਆ ਵੀ ਅੱਜ ਤਾਂ ਚਲੋ ਧੁੱਪ ਨਿਕਲੀ ਆ, ਅੱਗੇ ਨੂੰ ਹੁਣ ਕੀ ਮੌਸਮ ਅੱਗੇ ਨੂੰ ਕੀ ਰੰਗ ਦਿਖਾਉਂਦਾ ਆ, ਉਹ ਹੁਣ ਦੇਖਦੇ ਹਾਂ।
ਪਰੇਸ਼ਾਨ ਹੋ ਗਏ ਸੀ ਤੇ ਅੱਜ ਧੁੱਪ ਨਿਕਲੀ ਹੈਗੀ ਹੈ ਤੇ ਅੱਜ ਕੋਈ ਸ਼ਾਂਤੀ ਮਿਲ ਰਹੀ ਹੈ ਜੀ ਠੰਡ ਨਾਲੋਂ। ਦਿੱਕਤ ਆਉਂਦੀ ਜੀ, ਠੰਡ ਲੱਗਦੀ ਸੀ, ਕੰਮ ਹੁੰਦਾ ਨਹੀਂ ਸੀ। ਸਵੇਰੇ ਘਰੋਂ ਆਉਣਾ ਤਾਂ ਦਿੱਕਤ ਆਣੀ, ਸ਼ਾਮ ਨੂੰ ਜਾਣਾ ਤਾਂ ਦਿੱਕਤ ਆਣੀ, ਡਿਊਟੀ 'ਤੇ ਆਉਂਦੇ ਦਿੱਕਤ ਆਉਂਦੀ ਸੀ। ਤੇ ਅੱਜ ਧੁੱਪ ਨਿਕਲੀ ਹੈ ਤੇ ਅੱਜ ਕੁਛ ਰਾਹਤ ਮਿਲੀ ਹੈ ਸਾਨੂੰ।
ही अच्छा लग रहा है, बहुत अच्छा मौसम है, धूप निकली हुई है और रोज़ सुबह जो धुंध पड़ती थी उससे बाहर आने जाने में बहुत दिक्कत होती थी और <clears throat> ये मेन जो सुबह जैसे ठंडा पानी है, आज तो बहुत अच्छा मौसम है।
अम्बाला से आता हूँ, मेरे को सात साल हो गए हैं यहाँ पे आते हुए चंडीगढ़ में। तो अगर ऐसा ही मौसम रहे तो चलो हमारे जो बुजुर्ग हैं तो घर से बाहर भी निकल सकते हैं अच्छे से।
क्योंकि आज इतना अच्छा मौसम खुला है, तो मैं चाहता हूँ कि ऐसा ही मौसम रहे।
ਧੁੰਦ ਵਗੈਰਾ ਬਹੁਤ ਪੈ ਰਹੀ ਸੀ ਇੱਥੇ, ਅਤੇ ਜਿੱਦਾਂ ਕਹਿ ਲਓ ਕਿ ਬਜ਼ੁਰਗਾਂ ਵਾਸਤੇ ਵਧੀਆ ਆ, ਮਤਲਬ ਮੌਸਮ ਖੁੱਲ੍ਹਿਆ ਹੈਗਾ ਆ ਅਤੇ ਮਤਲਬ ਸਾਰਿਆਂ ਲਈ ਵੀ ਵਧੀਆ, ਮੈਂ ਤਾਂ ਇਹੀ ਕਹੂੰਗਾ, ਨਾਲੇ ਸਕੂਲ ਵੀ ਖੁੱਲ੍ਹੇ ਹੈਗੇ ਆ।
ਵੈਸੇ ਮੌਸਮ ਵਿਭਾਗ ਨੇ ਭਵਿੱਖਬਾਣੀ ਕੀਤੀ ਹੈ ਕਿ ਅਗਲੇ ਦੋ ਦਿਨਾਂ ਤੱਕ ਉੱਤਰੀ ਭਾਰਤ ਦੇ ਵਿੱਚ ਸਖਤ ਠੰਡ ਜਾਰੀ ਰਹੇਗੀ। ਇਸ ਤੋਂ ਬਾਅਦ ਕੁਝ ਰਾਹਤ ਮਿਲਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਦੇ ਵੱਲੋਂ ਜੋ ਰੋਜ਼ਾਨਾ ਬੁਲੇਟਿਨ ਜਾਰੀ ਕੀਤਾ ਜਾਂਦਾ ਹੈ, ਉਸ ਦੇ ਵਿੱਚ Punjab, ਹਰਿਆਣਾ ਤੇ ਚੰਡੀਗੜ੍ਹ ਦੇ ਇਲਾਕਿਆਂ ਦੇ ਵਿੱਚ ਘੱਟੋ-ਘੱਟ ਤਾਪਮਾਨ ਤਿੰਨ ਤੋਂ ਛੇ ਡਿਗਰੀ ਸੈਲਸੀਅਸ ਦੇ ਦਰਮਿਆਨ ਰਹਿਣ ਦੀ ਪੇਸ਼ਨਗੋਈ ਹੈ। ਭਵਿੱਖਬਾਣੀ ਕੀਤੀ ਹੈ ਕਿ ਸ਼ਨੀਚਰਵਾਰ ਤੇ ਐਤਵਾਰ ਨੂੰ Punjab ਅਤੇ ਹਰਿਆਣਾ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਸ਼ੀਤ ਲਹਿਰ ਦਾ ਕਹਿਰ ਜਾਰੀ ਰਹੇਗਾ। ਹਾਲਾਂਕਿ ਦੁਪਹਿਰ ਵੇਲੇ ਧੁੱਪ ਖਿੜਨ ਦੇ ਨਾਲ ਰਾਹਤ ਮਿਲੇਗੀ।